ਕਿਹੜਾ ਉਹ Debi Makhsoospuri ਦਾ ਲਿਖਿਆ ਗੀਤ ਸੀਗਾ ਜਿਹਦੇ ਕਰਕੇ ਵਾਰਿਸ ਭਰਾਵਾਂ ਤੇ ਦੇਬੀ ਦੇ ਵਿੱਚ ਸ਼ਾਇਦ ਥੋੜ੍ਹੀਆਂ ਜਿਹੀਆਂ ਦੂਰੀਆਂ ਆ ਗਈਆਂ ਸੀਗੀਆਂ, ਤੇ ਇਹਦੇ ਬਾਰੇ ਜੋ ਲੋਕਾਂ 'ਚ ਗੱਲ ਚੱਲਦੀ ਆ, ਮੈਂ ਉਹ ਗੱਲ ਕਰੂੰਗਾ, ਆਪਣੇ ਵੱਲੋਂ ਕੁਝ ਨਹੀਂ ਐਡ ਕਰੂੰਗਾ। ਦੋਸਤੋ, ਇੱਕ ਗੀਤ ਸੀਗਾ, ਜੱਗ ਤੇ ਰੁਸਵਾਈਆਂ ਹੋ ਚੁੱਕੀਆਂ, ਸਭ ਮੋੜ ਮੁੜਾਈਆਂ ਹੋ ਚੁੱਕੀਆਂ, ਹੈਂ, ਇੱਕ ਯਾਦ ਹੈ, ਕਿਤੇ ਹੋਰ ਨਾ ਢਹਿ ਜਾਵੀਂ, ਮਿੱਤਰਾਂ ਕੋਲ ਤੇਰੀ ਯਾਦ ਪਈ, ਕਿਤੇ ਲੰਘਦੀ ਵੜਦੀ ਲੈ ਜਾਵੀਂ। ਇਹ ਗੀਤ ਕਹਿੰਦੇ Debi Makhsoospuri ਨੇ ਲਿਖਿਆ ਸੀ ਤੇ ਸ਼ਾਇਦ ਇਹ ਵਾਰਿਸ ਹੁਣਾਂ ਨੂੰ ਵੀ ਪਸੰਦ ਸੀ ਤੇ ਉਹ ਇਹ ਗੀਤ ਨੂੰ ਗਾਣਾ ਚਾਹੁੰਦੇ ਸੀ ਤੇ ਪਤਾ ਨਹੀਂ ਦੇਬੀ ਹੁਣੀ ਇਹ ਆਪ ਗਾਣਾ ਚਾਹੁੰਦੇ ਸੀ। ਸ਼ਾਇਦ ਇਹ ਗੀਤ Debi Makhsoospuri ਹੁਣਾਂ ਨੇ ਉਹਨਾਂ ਨੂੰ ਨਾ ਦਿੱਤਾ ਹੋਊਗਾ, ਵਾਰਿਸ ਹੁਣਾਂ ਨੂੰ, ਜੋ ਗੱਲਾਂ ਚੱਲ ਰਹੀਆਂ ਸੀਗੀਆਂ। ਤੇ ਫਿਰ ਥੋੜ੍ਹਾ ਜਿਹਾ ਇਹਨਾਂ ਦੇ ਵਿੱਚ ਆਪਸੀ ਇੱਕ ਵੱਧ ਗਿਆ, ਥੋੜ੍ਹਾ ਜਿਹਾ ਫਰਕ ਪੈ ਗਿਆ। ਤੇ ਉਸ ਤੋਂ ਬਾਅਦ ਕਹਿੰਦੇ ਕੈਨੇਡਾ ਸ਼ੋਅ ਤੇ ਗਏ ਹੋਏ ਸੀਗੇ ਤੇ ਉੱਥੇ ਜੋ ਦੱਸਣ ਵਾਲੇ ਦੱਸਦੇ ਆ ਭਈ ਵਾਰਿਸ ਹੁਣਾਂ ਨੇ ਆਪਣੇ ਸਾਜ਼ੀਆਂ ਨੂੰ ਉਠਾ ਲਿਆ ਸੀ ਤੇ ਜਦੋਂ ਦੇਬੀ ਦਾ ਟਾਈਮ ਸੀਗਾ ਆਉਣਾ ਤੇ ਦੇਬੀ ਨੇ ਫਿਰ ਆਪਣੇ ਸਾਜ਼ੀ ਜਾਂ ਹੋਰ ਲਾਣੇ ਪਏ ਸੀ ਤੇ ਇਸ ਕਰਕੇ ਥੋੜ੍ਹੀ ਜਿਹੀ ਦੂਰੀ ਕਹਿੰਦੇ ਆਪਸ ਵਿੱਚ ਹੀ ਵੱਧ ਗਈ ਸੀ। ਤੇ ਉਹ ਤਾਂ ਗੱਲ ਕਰ ਰਹੇ ਆ ਕਿ ਜਦੋਂ ਦੇਬੀ ਲਾਈਵ ਸ਼ਾਇਰੋ ਸ਼ਾਇਰੀ ਵਾਲੀ ਉਹਦੇ ਵਿੱਚ ਆਇਆ ਸੀ, ਹੁਣ ਸਾਨੂੰ ਨਹੀਂ ਚੱਜ ਨਾਲ ਬੁਲਾਉਂਦੇ, ਉਹ ਜਦੋਂ ਦੇ ਸਟਾਰ ਹੋ ਗਏ। ਤੇ ਇਹ ਜਿਹੜਾ ਗੀਤ ਸੀ, ਇਹਦਾ ਸਹਾਰਾ ਹੀ ਸ਼ੇਅਰ ਦਾ ਵੀ ਇਹ ਵਾਰਿਸ ਹੁਣਾਂ ਤੇ ਲੋਕਾਂ ਨੇ ਲਾ ਕੇ ਦੇਖਿਆ ਸੀ ਕਿ ਉਹ ਹੁਣ ਪਲਾਜ਼ਮਾ ਰੈਕਰਡਸ ਕੰਪਨੀ ਖੋਲ੍ਹ ਕੇ ਅੱਗੇ ਵੱਧ ਗਏ ਆ। ਤੇ ਪਹਿਲਾਂ ਸੰਗਤਾਰ ਹੀ ਮਿਊਜ਼ਿਕ ਦਿੰਦਾ ਹੁੰਦਾ ਸੀ Debi Makhsoospuri ਦੀਆਂ ਕੈਸਟਾਂ ਨੂੰ, ਜਿਹੜੀਆਂ ਪਹਿਲੀਆਂ ਆਈਆਂ ਆ, ਝੂਠੀਏ ਨੀ ਲਾਰੇ ਤੇਰੇ ਨਹੀਂ ਮੁੱਕਣੇ, ਹੈ ਨਾ, ਜਦ ਮਾਂ ਨਹੀਂ ਰਹਿੰਦੀ, ਜਾਂ ਜੋ ਹੋਰ ਕੈਸਟਾਂ ਵੀ ਜਿਹੜੀਆਂ ਆਈਆਂ ਆ, ਤੇ ਇੱਕ ਤੇਰੇ ਇਸ਼ਕੇ ਦੀਆਂ ਸਲਾਈਆਂ, ਮਿੱਤਰਾਂ ਦਾ ਨਾਂ ਬੋਲਦਾ ਤੇਰੇ ਪਿੱਛੇ ਹੁੰਦੀਆਂ ਲੜਾਈਆਂ, ਇਹਨਾਂ ਦੇ ਵਿੱਚ ਸੰਗਤਾਰ ਹੁਣਾਂ ਦਾ ਮਿਊਜ਼ਿਕ ਰਿਹਾ ਸੀਗਾ। ਪਰ ਜਦੋਂ ਇਸ ਤੋਂ ਬਾਅਦ ਗੱਲ ਵੱਧਦੀ ਆ ਤੇ ਫਿਰ ਮਿਊਜ਼ਿਕ ਵੀ ਬਦਲ ਜਾਂਦਾ ਦੇਬੀ ਹੁਣਾਂ ਦਾ ਤੇ ਗੀਤ ਉਧਰੋਂ ਮੰਗਲ ਹਠੂਰ ਨੀਤ ਹੁਣੀ ਆ ਜਾਂਦੇ ਆ ਤੇ ਫਿਰ ਲੋਕ ਅੰਦਾਜ਼ੇ ਲਾਉਣ ਲੱਗ ਪੈਂਦੇ ਆ ਵੀ ਇਹਨਾਂ ਦੇ ਵਿੱਚ ਕੁਝ ਨਾ ਕੁਝ ਤਾਂ ਜ਼ਰੂਰ ਚੱਲ ਰਿਹਾ, ਕੁਝ ਨਾ ਕੁਝ ਤਾਂ। ਪਰ ਫਿਰ ਵੀ ਇੱਕਾ ਦੁੱਕਾ ਗਾਣੇ ਦੇਬੀ ਦੇ ਆਉਂਦੇ ਰਹਿੰਦੇ ਸੀ, ਜਿਵੇਂ ਕਿ ਗਜਰੇ ਗੋਰੀ ਦੇ ਕੈਸਟ 2000 ਦੇ ਵਿੱਚ ਆਈ ਸੀ, ਉਹਦੇ ਵਿੱਚ ਗਾਣਾ ਆਇਆ ਸੀਗਾ, ਸੱਜਣਾਂ ਦੀ ਫੁਲਕਾਰੀ ਦੇ ਸ਼ੀਸ਼ੇ ਨੇ, ਤੇ ਸੁਪਰ ਡੁਪਰ ਹਿੱਟ ਆਇਆ ਸੀ। ਫਿਰ ਕਮਲ ਹੀਰ ਦੀ ਆਵਾਜ਼ ਦੇ ਵਿੱਚ ਗਾਣਾ ਸੀਗਾ ਬਹੁਤ ਹੀ ਵਧੀਆ, ਸਾਨੂੰ ਤੇਰੇ ਵੱਖ ਹੋਣ ਦੀ ਤਰੀਕ ਯਾਦ ਹੈ, ਹੈ ਨਾ। ਤੇ ਇਸ ਤਰ੍ਹਾਂ ਜਿਹਨੀ ਸਾਡੇ ਰਾਹੀਂ ਪੁੱਟੇ ਟੋਏ ਸਾਨੂੰ ਯਾਦ ਨੇ, ਫਿਰ ਵਾਰਿਸ ਹੁਣਾਂ ਦੇ ਵੀ। ਪਰ ਉਸ ਤੋਂ ਬਾਅਦ ਤਾਂ ਚਲੋ ਟੋਟਲੀ ਇਹ ਦੇਬੀ ਹੁਣੀ, ਸ਼ਾਇਦ ਪਤਾ ਨਹੀਂ ਦੇਬੀ ਹੁਣੀ ਦੇਣੇ ਗਾਣੇ ਮਨ੍ਹਾ ਕਰਤੇ ਵਾਰਿਸ ਹੁਣਾਂ ਨੂੰ, ਪਤਾ ਨਹੀਂ ਵਾਰਿਸ ਹੁਣੀ ਗਾਣੇ ਲੈਣੇ ਇਹਨਾਂ ਤੋਂ ਛੱਡ ਦਿੱਤੇ। ਤੇ ਫਿਰ ਤਾਂ ਬਹੁਤਾ ਕੋਈ ਗਾਣਾ ਆਵਾਜ਼ ਵਾਰਿਸ ਦੀ ਚ ਆਇਆ ਹੀ ਨਹੀਂ Debi Makhsoospuri ਦਾ। ਪਰ ਜੋ ਸਾਡੇ ਲੋਕ ਸੀਗੇ ਪੰਜਾਬ ਦੇ, ਉਹ ਬਹੁਤ ਪਸੰਦ ਕਰਦੇ ਸੀ ਕਿ ਵਾਰਿਸ ਗਾਵੇ ਤੇ ਦੇਬੀ ਲਿਖੇ, ਤੇ ਬਹੁਤ ਹੀ ਵਧੀਆ ਇੱਕ ਬਣਦਾ ਸੀਗਾ। ਅਸੀਂ ਆਪ ਖੁਦ ਬਹੁਤ ਵੱਡੇ ਫੈਨ ਰਹੇ ਹਾਂ ਇਹਨਾਂ ਦੇ ਗੀਤਾਂ ਦੇ, ਸਾਡੀ ਪਲੇਲਿਸਟ 'ਚ ਇਹਨਾਂ ਦੇ ਹੀ Song ਹੁੰਦੇ ਸੀਗੇ। ਪਰ ਜਦੋਂ ਐਦਾਂ ਦੀਆਂ ਗੱਲਾਂ ਤੁਰ ਪੈਂਦੀਆਂ ਆ ਤੇ ਫਿਰ ਜਦੋਂ ਰਿਪਲਾਈ ਇੱਕ ਦੂਜੇ ਨੂੰ ਮਾੜੇ ਮੋਟੇ ਕੈਸਟਾਂ 'ਚ, ਪਰ ਇਹਨਾਂ ਦੀ ਉਸ ਲੈਵਲ ਤੱਕ ਗੱਲ ਨਹੀਂ ਗਈ ਸੀਗੀ। ਦੀਪਕ ਬਾਲੀ ਹੁਣਾਂ ਦੀ ਇੱਕ ਮੈਂ ਇੰਟਰਵਿਊ ਸੁਣ ਰਿਹਾ ਸੀ, ਉਹਨਾਂ ਨੇ ਅੱਜ ਵੀ ਕਿਹਾ ਕਿ ਦੇਬੀ ਭਾਜੀ ਹੁਣੀ ਅੱਜ ਵਾਰਿਸ ਭਾਜੀ ਹੁਣਾਂ ਨੂੰ ਗੀਤ ਦੇਣ ਲਿਖ ਕੇ ਤੇ ਉਹ ਗਾਣਗੇ। ਕੋਈ ਸਾਡੇ ਵਿੱਚ ਐਸਾ ਨਹੀਂ, ਅਸੀਂ ਮਿਲਦੇ ਗਿਲਦੇ ਹਾਂ, ਸਾਡੇ ਬੱਚੇ ਸਾਰਿਆਂ ਨੂੰ ਅਸੀਂ ਮਿਲਦੇ ਗਿਲਦੇ ਹਾਂ, ਸਭ ਨਾਲ ਗੱਲਾਂ ਬਾਤਾਂ ਹੁੰਦੀਆਂ ਆ, ਕੋਈ ਅਜਿਹੀ ਗੱਲ ਹੀ ਨਹੀਂ। ਉਹਨੇ ਵਿਰਾਮ ਚਿੰਨ੍ਹ ਲਾਤਾ ਵੀ ਦੇਬੀ ਔਰ ਵਾਰਿਸ ਭਰਾਵਾਂ ਦੇ ਵਿੱਚ ਆਪਸੀ ਕੋਈ ਤਕਰਾਰਬਾਜ਼ੀ ਨਹੀਂ ਹੈਗੀ, ਕੋਈ ਆਪਸੀ ਗੱਲ ਨਹੀਂ, ਇਹ ਸਿਰਫ ਲੋਕਾਂ ਦੀਆਂ ਬਣਾਈਆਂ ਹੋਈਆਂ ਗੱਲਾਂ ਨੇ।
ਇਹ ਲੋਕ ਤੋਰ ਲੈਂਦੇ ਜਾਂ ਮੀਡੀਆ ਆਪਣੇ ਵੱਲੋਂ ਖੜੀਆਂ ਕਰ ਲੈਂਦਾ ਆ ਵੀ ਇਹਨਾਂ 'ਚ ਕੋਈ ਫਰਕ ਵਾਲੀ ਗੱਲ ਨਹੀਂ। ਪਰ ਜੇ ਗੀਤਾਂ ਤੋਂ ਜਿਵੇਂ ਰਿਪਲਾਈ ਹੋਏ ਸੀਗੇ 2004-5 ਦੇ ਲਾਗੇ ਛਾਗੇ ਆ ਕੇ ਇੱਕ ਦੂਜੇ ਨਾਲ, ਉਸ ਤੋਂ ਅੰਦਾਜ਼ੇ ਇਹੋ ਹੀ ਲਾਏ ਗਏ ਸੀ। ਸੋ ਦੋਸਤੋ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ, ਜਰੂਰ ਦੱਸਿਓ। ਧੰਨਵਾਦ।